ਪਹਿਲਾਂ ਮੈਂ ਆਪਣੀ ਜਥੇਬੰਦੀ ਸੂਬਾ ਪ੍ਰਧਾਨ ਜੰਗਵੀਰ ਚੌਹਾਨ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਨਾਲ ਪੂਰੇ ਇਲਾਕੇ ਦਾ ਧੰਨਵਾਦ ਕਰਦਾ ਕਿ ਜਿੱਥੇ ਉਹਨਾਂ ਨੇ ਸਾਡੇ ਤੇ ਪਹੁੰਚ ਕੇ ਸਾਡਾ ਹੌਸਲਾ ਵਧਾਈ ਕੀਤੀ ਤੇ ਦੂਜੇ ਪੱਖ ਸਾਡੀਆਂ ਜਿਹੜੀਆਂ ਰੱਖੀਆਂ ਗਈਆਂ ਮੰਗਾਂ ਤੇ ਬੜਾ ਗੌਰ ਵਿਚਾਰ ਕੀਤਾ ਤੇ ਸਾਂਝੇ ਵਿਚਾਰ ਕੀਤੇ ਗਏ। ਉਹਦੇ ਵਿੱਚ ਕੁਝ ਮਸਲੇ ਬਹੁਤ ਗੰਭੀਰ ਸਨ, ਜਿੱਦਾਂ ਕਿ ਇਸ ਇਲਾਕੇ ਦੇ ਵਿੱਚ ਸਭ ਤੋਂ ਜਿਹੜਾ ਮਸਲਾ ਹੀ ਕੈਂਸਰ ਦੇ ਰੋਗ ਦੇ ਬਰੋਬਰ ਸੀ ਫਾਟਕ ਦਾ, ਜਿਹਦੇ ਵਿੱਚੋਂ
ਅੱਜ ਅਸੀਂ ਦੋਆਬਾ ਕਿਸਾਨ ਕਮੇਟੀ ਵੱਲੋਂ ਮੀਰਥਲ ਦੇ ਵਿੱਚ ਜਿਹੜੀ ਕਨਵੈਨਸ਼ਨ ਰੱਖੀ ਗਈ ਹੈ, ਇਹਦੇ ਮਕਸਦ ਪ੍ਰਧਾਨ ਜੀ ਉਹਨਾਂ ਨੇ ਦੱਸ ਦਿੱਤੇ ਆ। ਜਿਹਦੇ ਵਾਸਤੇ ਕੁਝ ਮੰਗਾਂ ਜਿਹੜੀਆਂ ਇਸ ਇਲਾਕੇ ਦੀਆਂ ਵੀ ਹੈਗੀਆਂ, ਜਿਹੜੇ ਕਿ ਸਭ ਤੋਂ ਵੱਡੀ ਸਮੱਸਿਆ ਇਸ ਨੂੰ ਰਸਤੇ ਦੀ ਹੈ ਕਿ ਰਸਤਾ ਇਹਦਾ ਜਿਹੜਾ ਆਰਮੀ ਦੇ ਵਿੱਚੋਂ ਦੀ ਲੰਘਦਾ, ਡਿਫੈਂਸ ਦਾ ਰਸਤਾ ਜਿਹੜਾ ਰਾਤ ਨੂੰ ਬੰਦ ਕਰ ਦਿੱਤਾ ਜਾਂਦਾ, ਇਸ ਇਲਾਕੇ ਦੇ ਲੋਕ ਬਿਮਾਰ ਹੋ ਜਾਂਦੇ ਜਾਂ ਕੋਈ ਕਿਸੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ, ਉਹਨੂੰ ਰਾਤ ਨੂੰ ਖੰਡ ਵਿੱਚ ਪ੍ਰੋਬਲਮ ਆਉਂਦੀ, ਕੋਈ ਦਸ ਪੰਦਰਾਂ ਕਿਲੋਮੀਟਰ ਦਾ ਏਰੀਆ ਘੁੰਮ ਕੇ ਫਿਰ ਜੀਟੀ ਰੋਡ ਤੇ ਚੜ੍ਹਿਆ ਜਾਂਦਾ।
ਨੌਜਵਾਨ ਬਜ਼ੁਰਗ ਤੇ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਕਿਸਾਨ ਦੋਸਤੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬੁਲਾਰੇ ਖੇਤੀ ਦੇ ਸੰਬੰਧੀ ਤੇ ਧਾਰਮਿਕ ਮੁੱਦਿਆਂ ਦੇ ਸੰਬੰਧੀ ਆਪ ਜੀ ਨਾਲ ਵਿਚਾਰਾ ਕਰਕੇ ਗਏ ਆ। ਮੈਂ ਮੁਬਾਰਕਬਾਦ ਦਿੰਦਾ ਸਰਕਲ ਪਠਾਨਕੋਟ ਦੀ ਸਮੁੱਚੀ ਟੀਮ ਨੂੰ ਕਿ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਅੱਜ ਮੀਰਥਲ ਦੇ ਵਿੱਚ ਦੋਆਬਾ ਕਿਸਾਨ ਕਮੇਟੀ ਪੰਜਾਬ ਦੀ ਕਨਵੈਨਸ਼ਨ ਕਰਵਾਈ ਹੈ।
ਪੰਜਾਬ ਦੀ ਸਰਕਲ ਪਠਾਨਕੋਟ ਦੀ ਜਿਹੜੀ ਕਨਵੈਨਸ਼ਨ ਸਰਕਲ ਪ੍ਰਧਾਨ ਮੇਹਰ ਸਿੰਘ, ਅਮਰੀਕ ਸਿੰਘ, ਵਾਈਸ ਪ੍ਰਧਾਨ ਮੇਹਰ ਸਿੰਘ, ਦਲਜੀਤ ਸਿੰਘ ਜਨਰਲ ਸਕੱਤਰ, ਇਹ ਸਾਰਿਆਂ ਦੀ ਰਹਿਨਮਾਈ ਹੇਠ ਇੱਥੇ ਹੋਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਤੇ ਕਿਸਾਨ ਬੀਬੀਆਂ ਇੱਥੇ ਪਹੁੰਚੀਆਂ। ਸੋ ਸਾਡਾ ਮਕਸਦ ਇਹ ਆ ਕਿ ਇਸ ਤੋਂ ਪਹਿਲਾਂ ਵੀ ਅਸੀਂ ਅੱਠ ਤਰੀਕ ਨੂੰ ਜਿਹੜੀ ਹੈ ਟਾਂਡਾ ਦੇ ਵਿੱਚ ਇੱਕ ਵੱਡੀ ਪੰਜਾਬ ਪੱਧਰੀ ਕਨਵੈਨਸ਼ਨ ਕਰਵਾਈ ਸੀ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਹੁਣ ਕਨਵੈਨਸ਼ਨਾਂ ਦੋਆਬਾ ਕਿਸਾਨ ਕਮੇਟੀ ਦੇ ਕਰਵਾ ਰਹੇ ਹਾਂ। ਸੋ ਆਪ ਦੀ ਜਥੇਬੰਦੀ ਦੀ ਵਿਚਾਰਧਾਰਾ ਦੱਸ ਰਹੇ ਹਾਂ, ਸਰਕਾਰ ਦੀਆਂ ਨਲਾਇਕੀਆਂ ਤੇ ਨਾਕਾਮੀਆਂ ਉਹਦੇ ਬਾਰੇ ਦੱਸ ਰਹੇ ਹਾਂ, ਸੋ ਆਪ ਦੀ ਜਥੇਬੰਦੀ ਦੀ ਤਾਕਤ ਬਾਰੇ ਦੱਸ ਰਹੇ ਹਾਂ। ਸੋ ਅੱਜ ਚਿੰਤਾ ਦਾ ਵਿਸ਼ਾ ਇਹ ਹੈ ਕਿ ਅੱਜ ਝੋਨੇ ਦੀ ਫਸਲ ਜਿਹੜੀ ਪੱਕ ਕੇ ਤਿਆਰ ਹੋ ਚੁੱਕੀ ਹੈ ਔਰ ਨਾ ਤੇ ਆੜ੍ਹਤੀ ਵੀਰ ਖਰੀਦਣ ਵਾਸਤੇ ਤਿਆਰ ਆ, ਨਾ ਸ਼ੈਲਰ ਮਾਲਕ ਉਹਨੂੰ ਚੱਕਣ ਵਾਸਤੇ ਤਿਆਰ ਆ ਔਰ ਕਿਸਾਨ ਵੀਰ ਚਿੰਤਾ ਦੇ ਵਿੱਚ ਪਏ ਹੋਏ ਆ ਔਰ ਉਹਦੇ ਵਿੱਚ ਪਿਸ ਕਿਸਾਨ ਵੀਰ ਰਿਹਾ ਆ। ਸੋ ਇੱਕ ਅਕਤੂਬਰ ਨੂੰ ਪੰਜਾਬ ਸਰਕਾਰ ਨੇ ਆਪਣਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਇੱਕ ਤਰੀਕ ਨੂੰ ਅਸੀਂ ਸਰਕਾਰੀ ਖਰੀਦ ਕਰਾਂਗੇ, ਪਰ ਜਿਹੜੀ ਇੱਕ ਸੌ ਛੱਬੀ ਵੈਰਾਈਟੀ ਮੁੱਖ ਮੰਤਰੀ ਸਾਹਿਬ ਪੰਜਾਬ ਨੇ ਬਿਜਾਈ ਸੀ ਕਿ ਪਾਣੀ ਦਾ ਜਿਹੜਾ ਲੈਵਲ ਹੈ ਉਹਨੂੰ ਅਪ ਕੀਤਾ ਜਾਵੇ ਕਿ ਥੋੜ੍ਹੇ ਸਮੇਂ ਦੇ ਵਿੱਚ ਪੱਕ ਜਾਵੇ, ਉਹ ਅੱਜ ਸ਼ੈਲਰ ਮਾਲਕਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਹਦੀ ਯੀਲਡ ਘੱਟ ਆ, ਪੰਜ ਕਿਲੋ ਦਾ ਫਰਕ ਪੈਂਦਾ ਆ। ਪੰਜ ਕਿਲੋ ਦਾ ਫਰਕ ਦਾ ਮਤਲਬ ਕਿ ਢਾਈ ਸੌ ਰੁਪਏ ਦਾ ਫਰਕ ਜਿਹੜਾ ਆ ਉਹਦਾ ਚੂਨਾ ਸ਼ੈਲਰ ਮਾਲਕਾਂ ਨੂੰ ਲੱਗਦਾ ਤੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ। ਉਹ ਫਰਕ ਕੌਣ ਕੱਢੇ? ਅੱਜ ਕੇਂਦਰ ਸਰਕਾਰ ਜਿਹੜੀ ਆ ਸ਼ੈਲਰਾਂ ਵਾਲਿਆਂ ਨੂੰ ਜਿਹੜੀਆਂ ਸਾਡੇ ਸਟੋਰਾਂ ਦੇ ਵਿੱਚ ਮਾਲ ਪਿਆ, ਚੌਲ ਪਿਆ ਆ, ਉਹ ਉੱਥੋਂ ਚੱਕ ਨਹੀਂ ਹੋਇਆ, ਸਪੇਸ ਬਣੀ ਨਹੀਂ, ਮੰਡੀਆਂ ਦਾ ਮਾਲ ਸਟੋਰਾਂ ਦੇ ਵਿੱਚ ਜਾਊਗਾ ਤੇ ਫਿਰ ਮੰਡੀਆਂ ਖਾਲੀ ਹੋ ਗਈਆਂ। ਤੋਂ ਕਹਿਣ ਤੋਂ ਭਾਵ ਹੈ ਕਿ ਹਰੇਕ ਪਾਸੇ ਜਿਹੜਾ ਆ ਔਖਿਆਈ ਔਰ ਇਸ ਵੇਲੇ ਸਥਿਤੀ ਜਿਹੜੀ ਆ ਗੰਭੀਰ ਬਣੀ ਹੋਈ ਹੈ। ਸੋ ਅਸੀਂ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਤੋਂ ਤੇ ਕੇਂਦਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਇੱਕ ਅਕਤੂਬਰ ਨੂੰ ਐਲਾਨ ਕੀਤਾ ਕਿ ਆਪਾਂ ਮੰਡੀਆਂ ਦੀ ਖਰੀਦ।
ਸਰਕਲ ਪ੍ਰਧਾਨ ਸਰਦਾਰ ਅਮਰੀਕ ਸਿੰਘ ਜੀ ਵੱਡੀਆਂ ਸੇਵਾਵਾਂ ਨਿਭਾ ਰਹੇ ਆ। ਸਤਿ ਸ੍ਰੀ ਅਕਾਲ। ਸੋ ਬਸ ਬਸ ਜੀ। ਸਰਦਾਰ ਸਿੰਘ।
ਪਸ਼ੂ ਜਿਹੜੇ ਆ ਉਹ ਦਰਖਤਾਂ ਨੂੰ ਖਰਾਬ ਕਰ ਦਿੰਦੇ ਆ, ਤੋੜ ਦਿੰਦੇ ਆ, ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਕਿਹਦੀ ਆ? ਸੋ ਗਵਰਨਮੈਂਟਾਂ ਦੀ ਕਹਿਣੀ ਦੇ ਵਿੱਚ ਤੇ ਕਥਨੀ ਦੇ ਵਿੱਚ ਫਰਕ ਵਾ। ਅਸੀਂ ਇਹਨਾਂ ਨੂੰ ਮੌਕੇ ਮੌਕੇ ਸਿਰ ਯਾਦ ਕਰਾਉਂਦੇ ਰਹਿੰਦੇ ਆ ਤੇ ਇਹਨਾਂ ਨੂੰ ਸਾਂਭੋ, ਕੋਈ ਚਰਾਂਦ ਨਹੀਂ, ਜਿੱਥੇ ਚਰਾਂਦ ਹੈਗੀ ਆ ਉੱਥੇ ਚਾਰਨ, ਤਾਂ ਕਿ ਸਾਡੇ ਜਿਹੜੇ ਆ ਹਰਿਆਲੀ, ਸਾਡੇ ਦਰਖਤ ਸਾਡੇ ਉਹ ਬਚ ਸਕਣ। ਇਹ ਗਵਰਨਮੈਂਟਾਂ ਦਾ ਜਿਹੜਾ ਫਰਜ਼ ਬਣਦਾ। ਸਾਡੇ ਬੀਬੀ ਹਰਜੀਤ ਕੌਰ ਜੀ ਚੀਮਾ ਸਾਹਿਬ ਬਹੁਤ।
ਇਹਨਾਂ ਦਾ ਸਭ ਤੋਂ ਵੱਡੀ ਸਮੱਸਿਆ ਇੱਕ ਰਸਤੇ ਦੀ ਹੈ, ਜਿਹੜੀ ਕਿ ਰਾਤ ਨੂੰ ਅੱਠ ਕੁ ਨੌ ਵਜੇ ਤੋਂ ਬਾਅਦ ਮੇਰਾ ਖਿਆਲ ਸ਼ਾਇਦ ਬੰਦ ਹੋ ਜਾਂਦਾ। ਇਹ ਸਾਰੀ ਉਮਰ ਲਈ ਇਹਨਾਂ ਦਾ ਲੱਗਾ ਹੋਇਆ ਕੋਹੜ ਹੈ, ਜਿਹੜਾ ਕਿ ਪੋਲੀਟੀਕਲ ਪਾਰਟੀਆਂ ਇਲੈਕਸ਼ਨ ਤੇ ਆ ਕੇ ਇਹਨਾਂ ਨੂੰ ਬਹੁਤ ਹੀ ਬੜੇ ਬੜੇ ਦੱਸ ਕੇ ਤੇ ਇਹਨਾਂ ਦੀਆਂ ਵੋਟਾਂ ਲੁੱਟ ਕੇ ਚਲੇ ਜਾਂਦੇ, ਆਪਣੀਆਂ ਕੋਠੀਆਂ 'ਚ ਏਸੀਆਂ 'ਚ ਬਹਿ ਜਾਂਦੇ ਜਾ ਕੇ, ਜਿਹੜਾ ਕਿ ਇਹਨਾਂ ਲਈ ਬੜੀ ਵੱਡੀ ਸਮੱਸਿਆ ਬਣੀ ਹੋਈ ਹੈ। ਤੇ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਭਾਰੀ ਸੰਖਿਆ ਵਿੱਚ ਜਿਹੜੀ ਇੱਧਰ ਦੇ ਲੋਕ ਹੈ ਸਾਡੀ ਜਥੇਬੰਦੀ ਨਾਲ ਜੁੜੇ ਆ, ਤੇ ਅਸੀਂ ਆਪਣੇ ਟੋਟਲ ਦੁਆਬਾ ਕਿਸਾਨ ਕਮੇਟੀ ਵੱਲੋਂ ਪੂਰਜੋਰ ਆਪਣੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿਹੜਾ ਇਹ ਮੇਨ ਮੁੱਦਾ ਇਹਦਾ ਕੋਈ ਹੱਲ ਕਰਾਇਆ ਜਾ ਸਕੇ। ਅਸੀਂ ਪ੍ਰਧਾਨ ਸਾਹਿਬ ਨੂੰ ਵੀ ਕਹਿੰਦੇ ਆ ਵੀ ਸਾਡੇ ਜਿਹੜੇ ਵੀ ਬੀਜੇਪੀ ਜਾਂ ਕੋਈ ਹੋਰ ਵੀ ਮਿਨਿਸਟਰ ਜਿਹੜੇ ਹੈਗੇ ਆ ਲੋਕਲ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰੀਏ, ਮਿਲ ਕੇ ਤੇ ਇਹਨਾਂ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਇਹ ਆ, ਉਹ ਇਹਨਾਂ ਦਾ ਹੱਲ ਕਰਾਈਏ। ਰਹੀ ਗੱਲ ਕਿਸਾਨੀ ਦੀ,
ਦੁਆਬਾ ਕਿਸਾਨ ਕਮੇਟੀ ਪੰਜਾਬ
ਮੇਰੇ ਬਹੁਤ ਹੀ ਸਤਿਕਾਰਯੋਗ ਸਰਕਲ ਪਠਾਨਕੋਟ ਦੀ
ਸੱਜਣ ਮਿੱਤਰ, ਜੋ ਕਿ ਦੁਆਬਾ ਕਿਸਾਨ ਕਮੇਟੀ ਪੰਜਾਬ ਦੀ ਪਠਾ- ਪਠਾਨਕੋਟ ਇਕਾਈ ਦੇ ਵਿੱਚ ਪਹਿਲੀ ਵਾਰੀ ਜੋ ਕਨਵੈਨਸ਼ਨ ਤੁਸੀਂ ਕਰਵਾਉਣ ਜਾ ਰਹੇ ਹੋ, ਇਸ ਦੀ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਆਪ ਵਧਾਈ ਦੇ ਪਾਤਰ ਹੋ। ਦਾਸ ਨੂੰ ਵੀ ਹੁਕਮ ਹੋਇਆ, ਆਪ ਦੇ ਸਾਹਮਣੇ ਕੁਝ ਬੇਨਤੀਆਂ ਕਰੂੰਗਾ। ਜਿੱਥੇ ਤੁਸੀਂ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਰੱਖੋਗੇ।
ਅੱਛਾ, ਇੱਕ ਮਿੰਟ।
ਕਰ ਲਓ ਵੀਰ, ਕਰ ਲਓ, ਕਰ ਲਓ, ਕਰ ਲਓ।